Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਮਕੰਦੀ ਦੇ 6000 ਨਾਲ ਸਾਰੇ ਗਹਿਣੇ ਬਣ ਗਏ, ਪ੍ਰਾਹੁਣੇ ਨੂੰ ਕੈਂਠਾ ਤੇ ਜੋੜੀ ਵੀ। ਲਿਖਤ ਕਰਨ ਵਾਲੇ ਦਿਨ ਹੀ ਮਕੰਦੀ ਮੱਲਣ ਨਾਲ ਭਾਈ ਰੂਪੇ ਗਿਆ ਸੀ। ਗਹਿਣਿਆਂ ਦੀ ਤਫ਼ਸੀਲ ਸੁਨਿਆਰੇ ਦੇ ਚਪੱਤੇ ਉੱਤੇ ਲਿਖਵਾਈ ਸੀ। ਮਕੰਦੀ ਨੇ ਗਿਣ-ਗਿਣ ਕੇ 4000 ਸੁਨਿਆਰੇ ਨੂੰ ਫੜਾਇਆ ਸੀ ਤੇ ਉਹ ਕੋਠਿਆਂ ਨੂੰ ਵਾਪਸ ਆ ਗਏ ਸਨ। 2000 10 ਦਿਨਾਂ ਬਾਅਦ ਦੇਣਾ ਕੀਤਾ ਸੀ। ਵਿੱਚੋਂ ਗਹਿਣਿਆਂ ਦੀ ਕਢਾਈ ਬਣਾਤੀ। ਤੇ ਫੇਰ ਇਕਰਾਰ ਵਾਲੇ ਦਿਨ ਉਹ ਦੋਵੇਂ ਭਾਈ ਰੂਪੇ ਗਏ। ਇਕੱਲੀ-ਇਕੱਲੀ ਟੂਮ ਤੁਲਵਾਈ। ਮੱਲਣ ਆਪਣੇ ਘਰ ਦੀ ਬਹੀ ਨਾਲ ਲੈ ਗਿਆ ਸੀ। ਉਹਦੀ ਬਹੀ ਉੱਤੇ ਇੱਕ-ਇੱਕ ਟੂਮ ਦਾ ਵਜ਼ਨ ਲਿਖ ਕੇ ਸਾਰੀਆਂ ਟੂਮਾਂ 4 ਰੱਤੀ ਤੋਲੇ ਦੀ ਘਸਾਈ ਕੱਟ ਕੇ ਕਦੋਂ ਵੀ ਵਾਪਸ ਮੋੜੀਆਂ ਜਾ ਸਕਦੀਆਂ ਸਨ। ਸਾਰੀਆਂ ਟੂਮਾਂ ਦਾ ਜੋੜ ਕਰਨ ਵੇਲੇ ਸਣੇ ਕਢਾਈ ਬਣਵਾਈ 6000 ਤੋਂ 160 ਰੁਪਈਏ ਵਧਦੇ ਸਨ। ਮਕੰਦੀ ਨੇ ਰੌਲਾ ਪਾਇਆ ਤੇ ਬਾਣੀਏ ਵਾਲੀ ਜਿਰ੍ਹਾ ਕੀਤੀ ਤਾਂ ਸੁਨਿਆਰ ਨੇ 60 ਰੁਪਏ ਛੱਡ ਦਿੱਤੇ। 100 ਰੁਪਈਆ ਵਾਧੂ ਮਕੰਦੀ ਨੇ ਸੁਨਿਆਰੇ ਨੂੰ ਆਪਣੇ ਕੋਲੋਂ ਦੇ ਦਿੱਤਾ। 100 ਰੁਪਈਆ ਕਿਸੇ ਲਿਖਤ ਵਿੱਚ ਨਹੀਂ ਸੀ। ਮੱਲਣ ਨੇ ਹੱਥ ਉਧਾਰ ਮਕੰਦੀ ਦਾ ਦੇਣਾ ਸੀ। ਸਾਰੀਆਂ ਟੂਮਾਂ ਅਲੱਗ-ਅਲੱਗ ਹਰੇ ਪਤੰਗ ਕਾਗਜ਼ਾਂ ਵਿੱਚ ਵਲੇਟ ਕੇ ਤੇ ਫੇਰ ਗੱਤੇ ਦੇ ਇੱਕ ਡੱਬੇ ਵਿੱਚ ਪਾ ਕੇ ਉੱਤੋਂ ਦੀ ਸੀਲ ਨਾਲ ਬੰਨ੍ਹ ਕੇ ਸੁਨਿਆਰ ਨੇ ਮੱਲਣ ਦੇ ਸਮੋਸੇ ਲੜ ਡੱਬਾ ਬੰਨ੍ਹ ਦਿੱਤਾ। ਮੱਲਣ ਨੇ ਸਮੋਸੇ ਦੀ ਗੰਢ ਉੱਤੋਂ ਦੀ ਦੂਜਾ ਲੜ ਵੀ ਲਪੇਟ ਕੇ ਤੇ ਪੋਟਲੀ ਜਿਹੀ ਬਣਾ ਕੇ ਉਹਨੂੰ ਜਵਾਕਾਂ ਵਾਂਗੂੰ ਹੱਥ ਵਿੱਚ ਚੁੱਕ ਲਿਆ। ਮੁਕੰਦੀ ਕਹਿੰਦਾ, "ਇਉਂ ਨਹੀਂ ਠੀਕ, ਇਉਂ ਤਾਂ ਬੁਰਾ ਜਿਹਾ ਲੱਗਦਾ, ਇਸ ਨੂੰ ਕੱਛ ਵਿੱਚ ਲੈ ਲੈ।" ਟੂਮਾਂ ਲੈ ਕੇ ਉਹ ਪਿੰਡ ਆ ਵੜੇ। ਬਾਰ ਅੜਾ ਕੇ ਚੰਦ ਕੌਰ ਤੇ ਦੋਵੇਂ ਕੁੜੀਆਂ ਡੱਬੇ ਵਿੱਚੋਂ ਹਰੇ ਕਾਗਜ਼ ਖੋਲ੍ਹ-ਖੋਲ੍ਹ ਟੂਮਾਂ ਦੇਖਣ ਲੱਗੀਆਂ, ਜਿਵੇਂ ਚਾਨਣ ਹੋਇਆ ਪਿਆ ਹੋਵੇ। ਤੇ ਫੇਰ ਟੂਮਾਂ ਵਾਲਾ ਡੱਬਾ ਚੰਦ ਕੌਰ ਨੇ ਸੰਦੂਕ ਵਿੱਚ ਛੁਪਾ ਕੇ ਰੱਖ ਦਿੱਤਾ। ਸੰਦੂਕ ਨੂੰ ਜਿੰਦਾ ਲਾ ਦਿੱਤਾ। ਜਿੰਦੇ ਨੂੰ ਇੱਕ ਵਾਰ ਖਿੱਚ ਕੇ ਦੇਖਿਆ ਤੇ ਕੁੰਜੀ ਆਪਣੀ ਸੁੱਥਣ ਦੇ ਨਾਲੇ ਨਾਲ ਬੰਨ੍ਹ ਲਈ। ਹੁਣ ਬਾਕੀ ਰਹਿ ਗਈ ਦੂਜੀ ਕੁੱਲ ਚੀਜ਼ ਵਸਤ। ਕੁੜੀ ਦੇ ਸੂਟ, ਹੋਰ ਲੀੜਾ ਲੱਤਾ ਤੇ ਲੱਕੜ ਦੀਆਂ ਵੱਡੀਆਂ ਪੇਟੀਆਂ, ਘੋੜੇ ਦੇ ਪੈਸੇ। ਘਰੇ ਖਾਣ ਨੂੰ ਕਣਕ ਤਾਂ ਬੀਜ ਬਿਜਾਈ ਵੇਲੇ ਹੀ ਮੁੱਕ ਗਈ ਸੀ ਤੇ ਹੁਣ ਲੋਹੜੀ ਤੱਕ ਉਹ ਦੋ ਬੋਰੀਆਂ ਨਾਲ ਡੰਗ ਟੱਪ ਗਿਆ, ਜਿਹੜੀਆਂ ਕਪਾਹ ਵੇਚ ਕੇ ਮੱਲਣ ਨੇ ਨਕਦ ਪੈਸਿਆਂ ਦੀਆਂ ਮੁੱਲ ਲਿਆਂਦੀਆਂ ਸਨ। ਦੇਣ ਵਾਲੇ ਨੇ ਚੁੱਕਵਾਂ ਭਾਅ ਲਾਇਆ ਸੀ। ਕਪਾਹ ਦੇ ਵੱਟੇ ਬਾਕੀ ਪੈਸੇ ਘਰ ਦੀ ਕਬੀਲਦਾਰੀ ਵਿੱਚ ਇੱਧਰ-ਉੱਧਰ ਖੱਡੀਂ ਵੜ ਗਏ। ਉਹਨੇ ਅੱਟਾ-ਸੱਟਾ ਹਿਸਾਬ ਲਾਇਆ ਕਿ ਜੇ 2000 ਰੁਪਇਆ ਜੰਨ ਦੀ ਰੋਟੀ ਤੇ ਵਿਆਹ ਦੇ ਹੋਰ ਖਰਚਾਂ ਲਈ ਗਿਣ ਲਿਆ ਜਾਵੇ, ਘਰੇ ਖਾਣ ਨੂੰ ਉਦੋਂ ਤੱਕ ਦੀ ਕਣਕ ਤੇ ਵਿਆਹ ਖਾਤਰ ਕਣਕ ਦਾ ਮੁੱਲ ਵੀ ਵਿੱਚ ਪਾ ਲਿਆ ਜਾਵੇ, 5000 ਚੀਜ਼ ਵਸਤ ਦਾ, ਤਾਂ ਕੁੱਲ 8000 ਨਾਲ ਸਰੇਗਾ। ਇਹ 8000 ਹੋਰ ਕਿੱਧਰੋਂ ਨਹੀਂ ਪੈਦਾ ਹੋਣਾ। ਮੱਲਣ ਨੇ ਕਸੀਸ ਜਿਹੀ ਵੱਟ ਕੇ ਫ਼ੈਸਲਾ ਕੀਤਾ, ਹੁਣ ਤਾਂ ਦੋ ਕੁ ਮਾਹ ਧਰ ਹੀ ਦਿੱਤੀ ਜਾਵੇ, ਆਪੇ ਕਮਾਈ ਕਰਕੇ ਛੁਡਾ ਲਵਾਂਗੇ। ਹਾੜ੍ਹੀ ਦੀ ਫ਼ਸਲ ਵੀ ਤਾਂ ਸਿਰ ਉੱਤੇ ਪਈ ਐ।
ਇਸ ਵਾਰ 200 ਮਣ ਤੋਂ ਘੱਟ ਨਹੀਂ ਹੋਣੀ ਕਣਕ, ਪਰ ਇਸ ਨਾਲ ਸਾਰਾ ਕਰਜ਼ਾ ਤਾਂ ਉਤਰਨਾ ਨਹੀਂ। ਚਲੋ ਖ਼ੈਰ, ਕੁਝ ਨਾ ਕੁਝ ਤਾਂ ਮੁਕੰਦੀ ਦਾ ਮੋੜਾਂਗੇ ਹੀ। ਨਾ ਵੀ ਮੋੜਿਆ ਤਾਂ ਵਿਆਹ ਪਿੱਛੋਂ ਘਰ ਦੀ ਕਬੀਲਦਾਰੀ ਤਾਂ ਵਧੀਆ ਸੰਢੀ ਜਾਵੇਗੀ। ਦਿਲ ਉੱਤੇ ਪੱਥਰ ਰੱਖ ਕੇ ਮੱਲਣ ਝੰਡੇ ਦੇ ਘਰ ਗਿਆ। ਦਿਨ ਦੇ ਛਪਾਅ ਦਾ ਵੇਲਾ ਸੀ। ਸੱਥ ਵਿੱਚ ਲੋਕ ਧੂਣੀ ਪਾਈ ਬੈਠੇ ਸਨ। ਪੰਜ ਸੱਤ ਬੰਦੇ, ਜਿਨ੍ਹਾਂ ਵਿੱਚ ਜਵਾਕ ਵੀ ਸਨ, ਅੱਗ ਸੇਕ ਰਹੇ ਸਨ। ਦੋ ਬੰਦੇ ਪਰ੍ਹਾਂ ਖੁੰਡ ਕੋਲ ਗਰਨੇ ਕੱਢ ਰਹੇ ਸਨ। ਉਹ ਕਿਸੇ ਦੀ ਗੱਲ ਵੀ ਕਰੀ ਜਾ ਰਹੇ ਸਨ। ਮੱਲਣ ਆਪਣੇ ਘਰੋਂ ਆਇਆ ਤੇ ਸੜਸੜਾਉਂਦਾ ਸੱਥ ਵਿੱਚ ਦੀ ਲੰਘ ਗਿਆ। ਉਹਨੂੰ ਮਹਿਸੂਸ ਹੋਇਆ ਕਿ ਸੱਥ ਵਿੱਚ ਬੈਠੇ ਕਿਸੇ ਵੀ ਬੰਦੇ ਨੇ ਉਹਨੂੰ ਨਹੀਂ ਦੇਖਿਆ। ਧੂਣੀ ਸੇਕਣ ਵਾਲੇ ਆਪਣੇ ਧਿਆਨ ਵਿੱਚ ਮਗਨ ਸਨ ਤੇ ਗਰਨੇ ਕੱਢਣ ਵਾਲੇ ਆਪਣੀ ਗੱਲ ਵਿੱਚ ਗੁਆਚੇ ਹੋਏ। ਦੂਰ ਜਾ ਕੇ ਉਹਨੇ ਸੱਥ ਵੱਲ ਮੁੜ ਕੇ ਵੀ ਦੇਖਿਆ। ਉਹਦੇ ਵੱਲ ਕੋਈ ਨਹੀਂ ਝਾਕ ਰਿਹਾ ਸੀ। ਇਸ ਬਚਾਅ ਜਿਹੇ ਵਿੱਚ ਉਹਦੇ ਮਨ ਨੂੰ ਕੁਝ-ਕੁਝ ਤਸੱਲੀ ਮਹਿਸੂਸ ਹੋਈ। ਝੰਡਾ ਘਰ ਨਹੀਂ ਸੀ। ਹਰਦਿੱਤ ਆਪਣੇ ਪਾਲੀ ਨੂੰ ਨਾਲ ਲੈ ਕੇ ਬੰਦੂਕ ਸਾਫ਼ ਕਰ ਰਿਹਾ ਸੀ। ਮੱਲਣ ਗਿਆ ਤਾਂ ਹਰਦਿੱਤ ਬੰਦੂਕ ਦੀ ਨਾਲੀ ਵਿੱਚ ਇੱਕ ਅੱਖ ਦੱਬ ਕੇ ਝਾਕਦਾ ਹੋਇਆ ਪੁੱਛਣ ਲੱਗਿਆ, "ਆ ਬਈ ਚਾਚਾ ਸਿਆਂ, ਕਿੱਧਰ? ਚਲਾਈ ਤਾਂ ਕਦੇ ਹੈ ਨਹੀਂ, ਇਹਨੂੰ ਸਾਫ਼ ਕਰਨ ਨੂੰ ਕੀ ਲੱਗਿਆ?" ਮੱਲਣ ਨੇ ਸਧਾਰਨ ਹੀ ਗੱਲ ਤੋਰੀ। "ਚਲਾਓ ਚਾਹੇ ਨਾ ਚਲਾਓ, ਸਾਫ਼ ਤਾਂ ਇਹ ਰੱਖਣੀ ਪੈਂਦੀ ਐ। ਲੋਹਾ ਐ ਫੇਰ ਵੀ, ਪਿਆ ਪਿਆ ਹੀ ਜੰਗਾਲ ਖਾ ਜਾਂਦਾ। ਸਮਝੇ ਚਾਚਾ ਸਿਉਂ ਜੀ?" ਹਰਦਿੱਤ ਚਾਂਵਲਿਆ ਜਿਹਾ ਬੋਲ ਰਿਹਾ ਸੀ। "ਤੇਰਾ ਪਿਓ ਨਹੀਂ ਦੀਂਹਦਾ ਕਿਧਰੇ? ਘਰੇ ਹੀ ਐ?" ਮੱਲਣ ਨੇ ਮਤਲਬ ਦੀ ਗੱਲ ਹਰਦਿੱਤ ਨੂੰ ਪੁੱਛੀ। "ਬਾਪੂ ਬੈਠਕ 'ਚ ਪਿਆ, ਕਿਉਂ, ਕੰਮ ਐ ਕੋਈ?" ਹਰਦਿੱਤ ਮੱਲਣ ਵੱਲ ਗੁੱਝੀਆਂ ਅੱਖਾਂ ਨਾਲ ਝਾਕਣ ਲੱਗਿਆ। "ਕੰਮ ਵੀ ਹੈਗਾ, ਵਗ ਜਾ, ਕੱਲਾ ਹੀ ਐ ਬੈਠਕ 'ਚੋਂ।" ਮੱਲਣ ਬੈਠਕ ਵਿੱਚ ਗਿਆ। ਝੰਡਾ ਭੂਰੇ ਦੀ ਬੁੱਕਲ ਮਾਰੀ ਬੈਠਾ ਸੀ, ਕੁਝ ਸੋਚ ਰਿਹਾ ਸੀ। ਮੱਲਣ ਨੂੰ ਦੇਖ ਕੇ ਉਹਨੇ ਆਪਣੀ ਪੱਗ ਠੀਕ ਕੀਤੀ ਤੇ ਉਹਦਾ ਹਾਲ-ਚਾਲ ਪੁੱਛਿਆ। ਨਾਲ ਲੱਗਦੇ ਮੰਜੇ ਉੱਤੇ ਮੱਲਣ ਝੰਡੇ ਕੋਲ ਬੈਠ ਗਿਆ। "ਕਿਵੇਂ ਆਉਣ ਹੋਇਆ?" ਝੰਡੇ ਨੇ ਪੁੱਛਿਆ। "ਆਉਣਾ ਤਾਂ ਬੱਸ ਝੰਡਾ ਸਿਆਂ, ਛੱਡ ਦੇ ਗੱਲ। ਔਖਾ ਬਹੁਤ ਆਂ। ਕੁੜੀ ਦਾ ਵਿਆਹ ਆ ਗਿਆ, ਕੋਲ ਕੁਝ ਹੈ ਨਹੀਂ, ਨੱਕ ਤਾਂ ਰੱਖਣਾ ਹੀ ਪਊ।" "ਲੈ ਹੈਂ, ਵੇਖ, ਨੱਕ ਕਿਵੇਂ ਨਾ ਰੱਖੇ ਬਾਈ, ਤੂੰ ਜਾਇਦਾਦ ਦਾ ਮਾਲਕ ਐਂ, ਜਿੰਨੇ ਜੋਗੇ ਹੈਗੇ ਆਂ ਸੇਵਾ ਦੱਸ।" ਝੰਡੇ ਨੇ ਭੂਰਾ ਪਰੇ ਹਟਾ ਕੇ ਸਿਰ ਤੋਂ ਪੱਗ ਲਾਹੀ ਤੇ ਉਹਦੇ ਵੱਲ ਕੱਢ ਕੇ ਉਹਨੂੰ ਦੁਬਾਰਾ ਬੰਨ੍ਹਣ ਲੱਗਿਆ। "ਹੋਰ ਫੇਰ ਤਾਂ ਹੀ ਆਇਆਂ, ਰੁਪਈਆ 8000 ਚਾਹੀਦਾ। ਕਿਵੇਂ ਕਰ, ਮੇਰਾ ਬੇੜਾ ਬੰਨੇ ਲਾ।" "ਐਨਾ ਰੁਪਈਆ, ਐਨੀ ਮਾਇਆ ਕਿੱਥੋਂ ਬਣੂ ਮੱਲਣ ਸਿਆਂ?" "ਕਿਤੋਂ ਕਰ, ਚਾਹੇ ਕਾਲੇ ਚੋਰ ਤੋਂ ਲਿਆ ਕੇ ਦੇ। ਵਿਆਜ ਖਰਾ ਦੁੱਧ ਅਰਗਾ ਲਾ, ਜਿਹੜਾ ਰਾਹ ਏ।"
ਵਿਆਜ? ਵਿਆਜੂ ਪੈਸਾ ਤਾਂ ਆਪਾਂ ਕਦੇ ਦਿੱਤਾ ਨਹੀਂ ਮੱਲਣ ਸਿਆਂ। ਹੋਰ ਫੇਰ? ਭੋਏਂ ਤੇਰਾ ਚਿੱਤ ਮੰਨਦਾ ਹੈ ਤਾਂ ਕਰ ਲਾਂਗੇ। ਜ਼ਮੀਨ ਗਹਿਣੇ? ਹਾਂ। ਜ਼ਮੀਨ ਗਹਿਣੇ ਧਰਨ ਦਾ ਫੈਸਲਾ ਕਰਕੇ ਹੀ ਚਾਹੇ ਉਹ ਘਰੋਂ ਤੁਰਿਆ ਸੀ, ਪਰ ਸ਼ਰੀਕ ਦੇ ਮੂੰਹੋਂ ਗਹਿਣੇ ਸ਼ਬਦ ਸੁਣ ਕੇ ਉਹਨੂੰ ਇੱਕ ਝਟਕਾ ਜਿਹਾ ਲੱਗਿਆ। ਜ਼ਮੀਨ ਗਹਿਣੇ ਦੇਣ ਦਾ ਖਿਆਲ ਮੱਲਣ ਦੇ ਸਰੀਰ ਵਿੱਚ ਬਿਜਲੀ ਦੀ ਤਾਰ ਵਾਂਗ ਲੰਘ ਗਿਆ। ਜ਼ਮੀਨ ਗਹਿਣੇ, ਤੇ ਉਹ ਵੀ ਸ਼ਰੀਕ ਨੂੰ? ਉਹਨੂੰ ਤੁੜਤੁੜੀ ਆਈ। ਉਹ ਸੋਚਾਂ ਵਿੱਚ ਪੈ ਗਿਆ। ਨੀਵੀਂ ਪਾ ਕੇ ਟੇਢਾ ਜਿਹਾ ਝਾਕਣ ਲੱਗ ਪਿਆ, ਪਰ ਹੋਰ ਰਾਹ ਵੀ ਕੋਈ ਨਹੀਂ ਸੀ। ਝੰਡੇ ਨੇ ਭੂਰੇ ਦੀ ਬੁੱਕਲ ਖੋਲ੍ਹੀ ਤੇ ਮੰਜੇ ਤੋਂ ਥੱਲੇ ਲੱਤਾਂ ਲਮਕਾ ਕੇ ਬੈਠ ਗਿਆ। ਕਹਿਣ ਲੱਗਿਆ, ਵਿਆਜ ਤੇ ਪੈਸਾ ਤਾਂ ਬਾਣੀਏ ਬਕਾਲ ਦਿੰਦੇ ਨੇ। ਵਿਆਜ ਤੇ ਹੀ ਲੈਣਾ ਤਾਂ ਕਿਸੇ ਮਹਾਜਨ ਨੂੰ ਪੁੱਛ ਲੈ। ਆਪਾਂ ਜੱਟ ਨੂੰ ਵਿਆਜੂ ਪੈਸਾ ਕੀ ਆਖੇ? ਤੇ ਨਾਲੇ ਮੈਂ ਕਿਹੜਾ ਘਰੋਂ ਕੱਢ ਕੇ ਦੇ ਦੂੰ ਤੈਨੂੰ ਰੋਕੜੀ? ਮੈਂ ਵੀ ਤਾਂ ਇੱਧਰੋਂ ਉੱਧਰੋਂ ਹੀ ਇਕੱਠਾ ਕਰੂੰ ਪੈਸਾ। ਕੀ ਪਤਾ ਥੋੜ੍ਹਾ ਘਣਾ ਕਿਸੇ ਬਾਣੀਏ ਤੋਂ ਹੀ ਵਿਆਜ ਤੇ ਫੜਾਂ। ਫੇਰ ਪੁੱਛਿਆ, ਤੈਨੂੰ ਚਾਹੀਦਾ ਕਿੰਨਾ? ਦੱਸਿਆ ਤਾਂ ਹੈ, 8000। ਤਾਂ ਫਿਰ ਸਿੱਧੀ ਗੱਲ ਐ, ਦੋ ਘੁਮਾਂ ਤੇ ਕਰ ਲਾਂਗੇ। 8000 ਖਰਾ ਕਰੀਂ। ਕਿਤੋਂ ਕਰਾਂ, ਕਿਵੇਂ ਕਰਾਂ, ਇਹ ਮੇਰਾ ਕੰਮ ਐ, ਤੂੰ ਆਪਦਾ ਧੰਦਾ ਸਾਰ। ਸੋਚ ਸੋਚ ਕੇ ਮੱਲਣ ਕਹਿਣ ਲੱਗਿਆ, ਇੱਕ ਗੱਲ ਐ ਝੰਡਾ ਸਿਆਂ। ਕੀ? ਉਹ ਵੀ ਦੱਸ ਲੈ। ਚੱਲ ਜ਼ਮੀਨ ਵੀ ਲੈ ਲੈ, ਜਦੋਂ ਸਰਨਾ ਹੀ ਨਹੀਂ, ਹੋਰ ਕਿਵੇਂ ਕਰੀਏ? ਜਦੋਂ ਹੱਥ ਨਹੀਂ ਪੈਂਦਾ ਹੋਰ ਕਿਧਰੇ, ਟਾਹਲੀ ਆਲੇ ਦੇ ਵਿੱਚੋਂ ਦੇ ਦਿੰਨਾ, ਪਰ ਜ਼ਮੀਨ ਮੇਰੇ ਕੋਲ ਹੀ ਰਹਿਣ ਦੇਈਂ। ਬਾਹੂੰ ਬੀਜੂੰ ਮੈਂ ਹੀ, ਫਸਲ ਦਾ ਹਿੱਸਾ ਲੈਂਦਾ ਰਹੀਂ, ਜਿਹੜਾ ਰਾਹ ਹੈ ਦੁਨੀਆ ਦਾ। ਹਾਂ, ਇਹ ਤੇਰੀ ਖੁਸ਼ੀ ਹੈ, ਹੁਣ ਤੂੰ ਹੀ ਰੱਖ ਚਾਹੇ ਹਾੜ੍ਹੀ ਤਾਈਂ। ਦੋ ਘੁਮਾਂ ਚੋਂ ਜਿੰਨੀ ਹਿੱਸੇ ਦੀ ਕਣਕ ਬਣੀ ਦੇ ਦੀਂ, ਅਗਲੇ ਸਾਲ ਵੀ ਤੈਨੂੰ ਦੇ ਦੂੰ। ਚੰਗੀ ਫਸਲ ਦਿੰਦਾ ਰਹੇਂਗਾ ਤਾਂ ਤੂੰ ਹੀ ਰੱਖੀਂ, ਪਰ ਮੇਰੀ ਮਰਜ਼ੀ ਹੋਊ ਤਾਂ ਬਦਲ ਵੀ ਦਿਊਂ। ਪੱਕਾ ਨਹੀਂ ਬਈ ਤੂੰ 10 ਸਾਲ ਜ਼ਮੀਨ ਛਡਾਵੇਂ ਵੀ ਨਾ ਤੇ ਕਬਜ਼ਾ ਵੀ ਆਪਦਾ ਵੀ ਰੱਖੇਂ। ਮੱਲਣ ਦੇ ਦਿਮਾਗ ਵਿੱਚ ਕੁੜੀ ਦਾ ਵਿਆਹ ਸੀ। ਹੋਰ ਸਭ ਕੁਝ ਛੱਡ ਕੇ ਉਹਨੇ ਗੱਲ ਤੋਰੀ। ਚੰਗਾ, ਠੀਕ ਹੈ, ਸਭ ਠੀਕ ਹੈ। 8000 ਦਾ ਪ੍ਰਬੰਧ 5-4 ਦਿਨਾਂ ਵਿੱਚ ਹੀ ਕਰ ਦੇ। ਜ਼ਮੀਨ ਜਦੋਂ ਮਰਜ਼ੀ ਲਿਖਾ ਲੈ, ਦੋ ਘੁਮਾਂ ਤੇਰੀ ਹੋ ਚੁੱਕੀ। ਜ਼ਮੀਨ ਤਾਂ ਲਿਖਾ ਲਾਂਗੇ, ਜ਼ਮੀਨ ਕਿਧਰੇ ਨਹੀਂ ਭੱਜੀ ਜਾਂਦੀ, ਉਹ ਤਾਂ ਹੋ ਜੂ। ਚੰਗਾ ਫਿਰ ਮੈਂ ਕੱਲ੍ਹ ਨੂੰ ਹੀ ਕਣਕ ਦਾ ਗੱਡਾ ਭਰਦਾ ਰਾਮਪੁਰੇ ਨੂੰ, ਉੱਥੋਂ ਆੜ੍ਹਤੀਏ ਤੋਂ ਪੈਸੇ ਵੀ ਪੁੱਛ ਆਊਂ। ਪਰਸੋਂ ਜਾਂ ਖਰੀਖਤ ਚੌਥ ਤੇਰਾ 8000 ਪੱਲੇ ਪਾ ਦੂੰ। ਤੂੰ ਬੇਸ਼ੰਸ ਹੋ ਜਾ, ਢੋਲਿਆਂ ਦੀਆਂ ਲਾ। ਝੰਡੇ ਨੇ ਮੱਲਣ ਦਾ ਦਿਲ ਹੁਸ਼ਿਆਰੀ ਨਾਲ ਧਰਾਇਆ। ਮੱਲਣ ਦੇ ਚਿਹਰੇ ਉੱਤੇ ਇੱਕ ਸੁਨਹਿਰੀ ਜਿਹੀ ਖੁਸ਼ੀ ਜਗੂੰ-ਬੁਝੂੰ ਕਰਦੀ ਖਿੜ ਉੱਠੀ। ਉਹਦੇ ਸੁਪਨਿਆਂ ਨੂੰ ਜਿਵੇਂ ਸ਼ਕਲ ਮਿਲ ਗਈ ਹੋਵੇ। ਉਹ ਮੰਜੇ ਤੋਂ ਉੱਠ ਕੇ ਘਰ ਨੂੰ ਜਾਣ ਲੱਗਿਆ। ਝੰਡਾ ਕਹਿੰਦਾ, ਇਹ ਤਾਂ ਤੈਨੂੰ ਪਤਾ ਹੈ ਬਈ 8000 ਮੇਰੇ ਕੋਲ ਹੈ ਨਹੀਂ।
ਕੁਛ ਤਾਂ ਕਣਕ ਪਾ ਕੇ ਰਾਮਪੁਰੋਂ ਲੈ ਆਊਂ, ਬਾਕੀ ਤਾਂ ਫਿਰ ਮੈਨੂੰ ਬਾਣੀਏ ਤੋਂ ਵਿਆਜੂ ਹੀ ਫੜਨਾ ਪਊ। ਖੈਰ ਕਿਵੇਂ ਕਰਾਂ, ਮੈਂ ਤੇਰਾ 8000 ਪੂਰਾ ਕਰੂੰ, ਪਰ ਭਾਈ ਸਾਰੀ ਰਕਮ ਤੇ 10 ਰੁਪਈਏ ਸੈਂਕੜਾ ਵਾਧੂ ਲੱਗੂ। ਸਾਰੀ ਦੁਨੀਆ ਇਹ ਕਰਦੀ ਐ, ਹੁਣ ਦੱਸਤਾ ਤੈਨੂੰ, ਫੇਰ ਨਾ ਕਹੀਂ। ਮੱਲਣ ਦੇ ਚਿਹਰੇ ਉੱਤੇ ਉਦਾਸੀ ਦੀ ਇੱਕ ਪਰਤ ਜਿਹੀ ਚੜ੍ਹ ਗਈ। ਉਹਦੀਆਂ ਅੱਖਾਂ ਵਿੱਚ ਗਮੀ ਉਤਰਨ ਲੱਗੀ, ਪਰ ਇਹ ਗਮੀ ਵਿੱਚ ਇੱਕ ਖੱਸੀ ਜਿਹਾ ਵਿਦਰੋਹ ਵੀ ਸੀ। ਵਕਤ ਪਿਆ ਹੈ ਤਾਂ ਜੱਟ ਦੇ ਨਖਰੇ ਦੇਖੋ, ਉਹਦੇ ਮਨ ਵਿੱਚ ਸੋਚਿਆ। ਕਹਿ ਦੇਵੇ ਦੋ ਘੁੰਮਾਂ ਜ਼ਮੀਨ ਦੀ ਫਸਲ ਨਹੀਂ ਖਾਏਂਗਾ ਤੂੰ? ਪਰ ਉਹ ਕੁਝ ਵੀ ਆਖ ਨਾ ਸਕਿਆ। ਜੱਟ ਦਾ ਕੀ ਹੈ, ਕਿਤੇ ਜਵਾਬ ਹੀ ਨਾ ਦੇ ਦੇਵੇ। ਹੋਰ ਕਿੱਧਰੋਂ ਬਣਨੀ ਨਹੀਂ ਇੰਨੀ ਰਕਮ। 8000 ਪੱਲੇ ਪੈ ਜਾਵੇ ਤਾਂ ਕੁੜੀ ਦੇ ਵਿਆਹ ਦਾ ਫਿਕਰ ਤਾਂ ਮੁੱਕੇ। ਉਹਨੇ ਬੈਠਕ ਦੀ ਚੁਗਾਠ ਨੂੰ ਹੱਥ ਪਾ ਕੇ ਆਖਿਆ, ਉਹ ਤਾਂ ਠੀਕ ਆ ਝੰਡਾ ਸਿਆਂ, ਵਧਾਰਾ ਲਾਉਣਾ ਵਧਾਰਾ ਲਾ ਲਈਂ। ਮੇਰੇ ਨਾਲ ਕਿਹੜਾ ਤੂੰ ਅੱਡ ਵਿਹਾਰ ਕਰੇਂਗਾ, ਜਿਵੇਂ ਕਰਨਾ ਕਰ ਲਈਂ। ਤੇ ਫੇਰ ਸਾਰੀ ਗੱਲ ਭੁਲਾ ਕੇ ਪੁੱਛਿਆ, ਪਰਸੋਂ ਨੂੰ ਆਵਾਂ ਜਾਂ ਚੌਥੇ? ਝੰਡਾ ਵੀ ਮੰਜੇ ਤੋਂ ਉੱਠਿਆ ਤੇ ਖੰਘੂਰ ਜਿਹਾ ਮਾਰ ਕੇ ਕਹਿੰਦਾ, ਪਰਸੋਂ ਆਥਣੇ ਪਤਾ ਕਰ ਲਈਂ ਘਰ ਆ ਕੇ, ਨਹੀਂ ਤਾਂ ਮੈਂ ਤੈਨੂੰ ਆਪ ਹੀ ਦੱਸ ਆਊਂ। ਗਿੱਲਾ ਸੁੱਕਾ ਜਿਹਾ ਮਨ ਲੈ ਕੇ ਮੱਲਣ ਨੇ ਬੈਠਕ ਦੀ ਦੇਹਲੀ ਤੋਂ ਬਾਹਰ ਪੈਰ ਧਰਿਆ ਹੀ ਸੀ ਕਿ ਹਰਦਿੱਤ ਦੀ ਮਾਂ ਡੋਲੂ ਦੁੱਧ ਦਾ ਤੇ ਦੋ ਖਾਲੀ ਬਾਟੀਆਂ ਲੈ ਕੇ ਆ ਖੜ੍ਹੀ ਹੋਈ। ਕਹਿੰਦੀ, ਭਾਈ ਮੱਲਣਾ, ਦੁੱਧ ਦੀ ਘੁੱਟ ਪੀ ਕੇ ਜਾਈਂ ਹੁਣ, ਆ ਜਾ ਬਹਿ ਜਾ ਹੁਣ। ਬੱਸ ਬੰਤ ਕੁਰੇ, ਦੁੱਧ ਨੂੰ ਤਾਂ ਕੀ ਐ, ਰੱਜੇ ਫਿਰਦੇ ਐ। ਨਹੀਂ ਆ ਜਾ। ਬੰਤੋ ਨੇ ਗੇਰੂ ਰੰਗਾ ਕਾੜ੍ਹਨੀ ਦਾ ਦੁੱਧ ਦੋਵਾਂ ਬਾਟੀਆਂ ਵਿੱਚ ਪਾਇਆ ਤੇ ਇੱਕ ਬਾਟੀ ਝੰਡੇ ਤੇ ਮੱਲਣ ਦੇ ਹੱਥ ਵਿੱਚ ਫੜਾ ਦਿੱਤੀ। ਕੋਸਾ-ਕੋਸਾ ਦੁੱਧ ਉਹ ਘੁੱਟੀ-ਘੁੱਟੀ ਪੀਣ ਲੱਗੇ। ਬੰਤੋ ਚਲੀ ਗਈ। ਬਾਟੀਆਂ ਖਾਲੀ ਕਰਕੇ ਦੋਵਾਂ ਨੇ ਅੱਖ ਨਹੀਂ ਮਿਲਾਈ। ਘਰ ਨੂੰ ਜਾ ਰਿਹਾ ਮੱਲਣ ਮਹਿਸੂਸ ਕਰਦਾ ਸੀ ਜਿਵੇਂ ਝੰਡੇ ਦੇ ਘਰ ਦਾ ਦੁੱਧ ਉਹਦੇ ਦਿਲ ਉੱਤੇ ਪਿਆ ਹੀ ਰਹਿ ਗਿਆ ਹੋਵੇ। ਸੱਥ ਵਿੱਚ ਪਹਿਲਾਂ ਵਾਂਗ ਹੀ ਬੰਦੇ ਬੈਠੇ ਹੋਏ ਸਨ। ਧੂਣੀ ਦੁਆਲੇ ਗੱਲਾਂ ਕਰ ਰਹੇ ਜਵਾਕ, ਖੁੰਢਾਂ ਉੱਤੇ ਖੇਸਾਂ ਦੀਆਂ ਬੁੱਕਲਾਂ ਮਾਰ ਕੇ ਬੈਠੇ ਬੁੜ੍ਹੇ। ਇਸ ਵਾਰ ਵੀ ਉਹ ਅੱਖ ਬਚਾ ਕੇ ਲੰਘ ਗਿਆ, ਪਰ ਹੁਣ ਹਨੇਰਾ ਉਤਰ ਆਇਆ ਸੀ। ਮੱਲਣ ਦਾ ਚਿਹਰਾ ਤਾਂ ਕਿਸੇ ਨੂੰ ਦਿਸਿਆ ਹੀ ਨਹੀਂ ਹੋਵੇਗਾ। ਘਰ ਜਾ ਕੇ ਉਹਨੇ ਦੇਖਿਆ, ਝਲਾਨੀ ਵਿੱਚ ਚੁੱਲ੍ਹੇ ਮੂਹਰੇ ਸਾਰਾ ਟੱਬਰ ਬੈਠਾ ਹੋਇਆ ਸੀ। ਮੀਤੋ ਰੋਟੀ ਪਕਾ ਰਹੀ ਸੀ। ਜੀਤੋ ਤੇ ਬਲਕਾਰ ਉੱਚਾ-ਉੱਚਾ ਬੋਲ ਕੇ ਕੋਈ ਗੱਲ ਕਰ ਰਹੇ ਸਨ। ਮੱਲਣ ਦੇ ਪੈੜ ਚਾਲ ਸੁਣ ਕੇ ਚੰਦ ਕੌਰ ਕੋਈ ਭਾਂਡਾ ਮਾਂਜਦੀ ਚੀਕ ਕੇ ਬੋਲੀ, ਚੁੱਪ ਵੇ, ਲੱਗਦਾ ਤੁਹਾਡਾ ਪਿਓ ਐ। ਸਾਰੇ ਜਣੇ ਮੱਲਣ ਦੇ ਮੂੰਹ ਵੱਲ ਦੇਖਣ ਲੱਗੇ। ਉਹ ਝਲਾਨੀ ਵਿੱਚ ਇੱਕ ਖੂੰਜੇ ਲਾ ਕੇ ਬੈਠ ਗਿਆ, ਬੋਲਿਆ ਕੁਝ ਨਹੀਂ। ਅਖੀਰ ਚੰਦ ਕੌਰ ਨੇ ਪੁੱਛ ਹੀ ਲਿਆ, ਰੋਟੀ ਦੇਵਾਂ ਤੱਤੀ-ਤੱਤੀ? ਉਹ ਕਹਿੰਦਾ, ਇਹਨਾਂ ਨੂੰ ਖੁਆਤੀ? ਹਾਂ, ਇਹ ਤਾਂ ਖਾ ਚੁੱਕੇ।
ਕਹਿ ਕੇ ਚੰਦ ਕੁਰ ਤਪਲੇ ਵਿੱਚੋਂ ਸਾਗ ਦੀ ਡੋਈ ਭਰ ਕੇ ਥਾਲੀ ਦੇ ਇੱਕ ਪਾਸੇ ਪਾਉਣ ਲੱਗੀ। ਮੀਤੋ ਨੇ ਮੱਕੀ ਦੀਆਂ ਦੋ ਰੋਟੀਆਂ ਦੇ ਚਾਰ ਖੰਨੇ ਬਣਾਏ ਤੇ ਥਾਲੀ ਵਿੱਚ ਧਰ ਦਿੱਤੇ। ਇੱਕ ਹੱਥ ਉੱਤੇ ਥਾਲੀ ਰੱਖ ਕੇ ਦੂਜੇ ਹੱਥ ਨਾਲ ਮੱਲਣ ਚੁੱਪਚਾਪ ਹੀ ਰੋਟੀ ਖਾਣ ਲੱਗਿਆ। ਥਾਲੀ ਤੱਤੀ ਲੱਗੀ ਤਾਂ ਉਹਨੇ ਥੱਲੇ ਸਮੋਸੇ ਦਾ ਲੜ ਲਾ ਲਿਆ। ਘਿਓ ਦੀਆਂ ਕਾਂਕਰਾਂ ਪਾਣੀ ਤੋਂ ਨਿਤਾਰ ਕੇ ਚੰਦ ਕੁਰ ਨੇ ਉਹਦੇ ਸਾਗ ਉੱਤੇ ਰੱਖੀਆਂ ਤਾਂ ਉਹ ਬੇਧਿਆਨਾ ਹੀ ਘਿਓ ਨੂੰ ਤੱਤੇ ਸਾਗ ਵਿੱਚ ਰਲਾਉਣ ਲੱਗ ਪਿਆ। ਛੋਟੇ ਮੁੰਡਾ ਕੁੜੀ ਪਿਓ ਦੇ ਗੰਭੀਰ ਚਿਹਰੇ ਨੂੰ ਦੇਖ ਕੇ ਚਲਾਨੀ ਵਿੱਚੋਂ ਉੱਠੇ ਤੇ ਸਵਾਤ ਵਿੱਚ ਜਾ ਕੇ ਹੌਲੀ-ਹੌਲੀ ਇੱਕ ਦੂਜੇ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲੱਗੇ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।